ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਚੱਲੇ ਆਂ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਮੇਲੇ ਕਰਨ। ਟਰੈਕਟਰ ਟਰਾਲਾ ਤਿਆਰ ਆ। ਆ ਜਾਓ ਸਾਰੀ ਸੰਗਤ ਜੀ, ਸਾਰੇ ਜਣੇ ਦਰਸ਼ਨ ਮੇਲੇ ਕਰ ਆਈਏ। ਆ ਜਾਓ, ਤੁਹਾਨੂੰ ਵੀ ਲੈ ਚੱਲੀਏ ਬਾਬਾ ਬੁੱਢਾ ਸਾਹਿਬ। ਵਾਹਿਗੁਰੂ, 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 ਵਾਹਿਗੁਰੂ। ਸੰਗਤ ਹੌਲੀ ਹੌਲੀ ਜੁੜੀ ਜਾਂਦੀ, ਆਈ ਜਾਂਦੀ ਆ। ਤੇ ਆਪਾਂ ਹੌਲੀ ਹੌਲੀ ਚੱਲਾਂਗੇ, ਸੰਗਤ ਨੂੰ ਸਾਰੀ ਨੂੰ ਦਰਸ਼ਨ ਮੇਲੇ ਕਰਾਵਾਂਗੇ। ਆ ਜਾਓ ਤੁਸੀਂ ਵੀ ਸਾਰੇ ਜਣੇ, ਜਿੰਨੇ ਜਣੇ ਵੀ ਬਲੌਗ ਨੂੰ ਵੇਖ ਰਹੇ ਹੋ, ਆ ਜਾਓ, ਤੁਹਾਨੂੰ ਵੀ ਲੈ ਚੱਲੀਏ ਸਾਰਿਆਂ ਨੂੰ। ਦਰਸ਼ਨ ਮੇਲੇ ਕਰੋ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਨਾਲ ਦੀ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੇ ਦਿਨਾਂ 'ਚ ਜਿਹੜੀ ਵੀ ਆਪਾਂ ਵੀਡੀਓ ਪਾਈਏ, ਤੁਹਾਨੂੰ ਸ਼ੋਅ ਹੋਵੇ। ਜੋ ਆਪਾਂ ਹੁਣ ਤੁਰ ਪਏ ਆਂ ਤੇ ਫੌਜੀ ਸਾਹਿਬ ਹੋਣੀ ਗੱਡੀਆਂ ਲੈ ਲੈ ਲੰਘਣ ਡਏ, ਬਾਏ ਕਰਨ ਡਏ ਬੱਚਿਆਂ ਨੂੰ, ਬੱਚੇ ਬਾਏ ਕਰਨ ਡਏ। ਬੱਚੇ ਬਹੁਤ ਖੁਸ਼ ਆ ਕਿ ਫੌਜੀ ਸਾਹਿਬ ਹੋਣੀ ਜਿਹੜੇ ਸਾਨੂੰ ਬਾਏ ਕਰਦੇ ਆ। ਤੇ ਲਗਾਤਾਰ ਗੱਡੀਆਂ ਆ ਰਹੀਆਂ ਫੌਜੀਆਂ ਦੀਆਂ। ਤੇ ਨਾਲ ਨਾਲ ਆਪਾਂ ਫਿਰ ਚਾਹਿਆ ਵੀ ਚਲੋ ਵੀਡੀਓ ਬਣਾ ਕੇ ਨਾਲ ਬਲੌਗ 'ਚ ਪਾਈ ਜਾਵੇ। ਹੁਣ ਬੱਚੇ ਬਾਏ ਕਰਦੇ ਆ ਨਾਲ ਨਾਲ। ਹੋਰ ਗੱਲਾਂ ਬਾਤਾਂ ਤੁਸੀਂ ਵੀ ਸੁਣਾਇਓ। ਬਲੌਗ ਵਧੀਆ ਲੱਗਾ ਤੇ ਸਾਰੇ ਜਣੇ ਕਮੈਂਟ, ਸ਼ੇਅਰ। ਹੁਣ ਆਪਾਂ ਪਹੁੰਚ ਚੁੱਕੇ ਹਾਂ ਤਰਨ ਤਾਰਨ ਸਾਹਿਬ। ਹੌਲੀ ਹੌਲੀ ਤਰਨ ਤਾਰਨ ਸਾਹਿਬ ਆਪਾਂ ਆ ਚੁੱਕੇ ਹਾਂ। ਐਨ ਬਿਲਕੁਲ ਹੁਣ ਆਪਾਂ ਗੇਟ ਤੇ ਪਹੁੰਚ ਚੁੱਕੇ ਤਰਨ ਤਾਰਨ ਸਾਹਿਬ। ਆਉਂਦੇ ਹੋਏ ਆਪਾਂ ਤੁਹਾਨੂੰ ਬਾਬਾ ਬੁੱਢਾ ਸਾਹਿਬ ਤੋਂ ਆਉਂਦੇ ਤਰਨ ਤਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਵਾਂਗੇ। ਲੈ ਵੀ ਆਪਾਂ ਮੁੜ ਚੁੱਕੇ ਹਾਂ ਰੋਡ ਤੋਂ ਥੱਲੇ। ਅੰਦਰ ਦੀ ਹੁੰਦੇ ਹੋਏ ਤਰਨ ਤਾਰਨ ਸਾਹਿਬ ਬੋਹੜੀ ਵਾਲੇ ਚੌਂਕ ਥਾਣੀ ਲੰਘਦੇ ਆਪਾਂ ਹੌਲੀ ਹੌਲੀ। ਆਹ ਰਾਹ 'ਚ ਆਪਣੇ ਰੇਲਵੇ ਸਟੇਸ਼ਨ ਦੇ ਨਾਲ ਹੀ ਜਿਹੜਾ ਗੁਰਦੁਆਰਾ ਟੱਕਰ ਸਾਹਿਬ, ਟੱਕਰ ਸਾਹਿਬ ਗੁਰਦੁਆਰਾ ਸਾਹਿਬ ਆਪਣੇ।
ਹੁਣ ਆਪਾਂ ਪਹੁੰਚ ਚੁੱਕੇ ਹਾਂ ਬਾਬਾ ਬੁੱਢਾ ਸਾਹਿਬ। ਲਓ ਜੀ, ਤੁਹਾਨੂੰ ਵੀ ਦਰਸ਼ਨ ਕਰਾਉਣੇ ਆ। ਆ ਜਾਓ ਸਾਰੇ ਜਣੇ, ਕਰੋ ਦਰਸ਼ਨ ਬਾਬਾ ਬੁੱਢਾ ਸਾਹਿਬ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਸਾਰੀਆਂ ਸੰਗਤਾਂ ਦਰਸ਼ਨ ਜ਼ਰੂਰ ਕਰੋ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਸਾਰੇ ਜਣੇ ਕਰੋ ਦਰਸ਼ਨ ਮੇਲੇ ਬਾਬਾ ਬੁੱਢਾ ਸਾਹਿਬ। ਇਹ ਆਪਾਂ ਹੁਣ ਸਰੋਵਰ ਤੇ ਆ ਗਏ, ਇਸ਼ਨਾਨ ਪਾਣੀ ਕਰਾਂਗੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਝੂਲਦੇ ਨਿਸ਼ਾਨ ਪੰਥ ਮਹਾਰਾਜ ਕੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਆਪਣਾ ਨੂਰ ਗਿੱਲ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਪੰਛੀ ਉੱਡਦੇ ਹੋਏ, ਬਹੁਤ ਸੁੰਦਰ ਨਜ਼ਾਰਾ। ਮਹਾਰਾਜ ਦੇ ਦਰਸ਼ਨ ਕਰਨ ਆਏ ਪੰਛੀ ਵੇਖੋ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਆਜੋ ਲੈ ਚੱਲੀਏ ਤੁਹਾਨੂੰ ਵੀ ਆਪਾਂ ਦਰਬਾਰ ਦੇ ਅੰਦਰ। ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ। ਹੁਣ ਲਵਾਵਾਂਗੇ ਆਪਾਂ ਭੋਗ। ਫਿਰ ਆਪਾਂ ਜਾਵਾਂਗੇ ਬਾਬਾ ਜੀ ਦੇ ਦਰਸ਼ਨ ਮੇਲੇ ਕਰ। ਲਓ ਜੀ। ਵਾਹਿਗੁਰੂ, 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 ਵਾਹਿਗੁਰੂ। ਲਓ ਜੀ, ਬਾਬਾ ਜੀ ਹੋਣਾਂ ਲਾ ਤਾ ਭੋਗ। ਹੁਣ ਲਵਾਂਗੇ ਆਪਾਂ ਪ੍ਰਸ਼ਾਦ। ਪ੍ਰਸ਼ਾਦ ਲੈ ਕੇ ਫਿਰ ਆਪਾਂ ਆਜੋ ਤੁਹਾਨੂੰ ਦਰਸ਼ਨ ਕਰਾਉਣੇ ਆ ਬਾਬਾ ਜੀ ਦੇ। ਨਾਲੇ ਆਪ ਕਰੋ, ਨਾਲੇ ਹੋਰਾਂ ਸੰਗਤ ਨੂੰ ਵੀ ਕਰਾਇਓ ਦਰਸ਼ਨ ਬਾਬਾ ਜੀ ਦੇ। ਸਾਰੇ ਜਣੇ ਕਰਿਓ ਦਰਸ਼ਨ। ਵਾਹਿਗੁਰੂ, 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 ਵਾਹਿਗੁਰੂ। ਆਜੋ ਸਾਧ ਸੰਗਤ ਜੀ, ਤੁਸੀਂ ਵੀ ਕਰੋ ਦਰਸ਼ਨ, ਹੋਰਾਂ ਸੰਗਤਾਂ ਨੂੰ ਵੀ ਕਰਾਓ। ਵੱਧ ਤੋਂ ਵੱਧ ਬਲੌਗ ਨੂੰ ਸ਼ੇਅਰ ਕਰਿਓ, ਤਾਂ ਕਿ ਜਿਹੜੀਆਂ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਸੰਗਤਾਂ ਦਰਸ਼ਨ ਕਰਨ ਬਾਬਾ ਜੀ ਦੇ। ਵਾਹਿਗੁਰੂ, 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 ਗੁਰੂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹੁਣ ਆਪਾਂ ਚੱਲਦੇ ਹਾਂ ਸ੍ਰੀ ਤਰਨਤਾਰਨ ਸਾਹਿਬ, ਸ੍ਰੀ ਗੁਰੂ ਅਰਜਨ ਦੇਵ ਜੀ ਸਾਹਿਬ ਸੱਚੇ ਪਾਤਸ਼ਾਹ, ਪੰਜਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਗੁਰਦੁਆਰਾ ਸਾਹਿਬ ਤਰਨਤਾਰਨ ਸਾਹਿਬ। ਆ ਜਾਓ, ਆਪਾਂ ਆ ਚੁੱਕੇ ਹਾਂ ਤਰਨਤਾਰਨ ਸਾਹਿਬ। ਸਭ ਤੋਂ ਵੱਡਾ ਸਰੋਵਰ, ਜਿੱਥੇ ਪੰਜਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਗੁਰਦੁਆਰਾ ਸਾਹਿਬ। ਇਹ ਸਾਹਮਣੇ ਜਿਹੜਾ ਆਪਾਂ ਨੂੰ ਦਰਸ਼ਨ ਹੋ ਰਹੇ ਬੁੰਗਾ ਸਾਹਿਬ। ਵਾਹਿਗੁਰੂ, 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 ਵਾਹਿਗੁਰੂ ਦਾ ਕਮੈਂਟ ਜ਼ਰੂਰ ਵੱਧ ਤੋਂ ਵੱਧ ਕਰਿਓ ਸਾਰੇ ਜਣੇ, ਬਲੌਗ ਨੂੰ ਵੱਧ ਤੋਂ ਵੱਧ ਵੇਖਿਓ। ਵਾਹਿਗੁਰੂ, ਵਾਹਿਗੁਰੂ। ਜੇ ਕੋਈ ਵੀ ਕਮੀ ਪੇਸ਼ੀ ਲੱਗੇ ਬਲੌਗ ਦੇ ਵਿੱਚ, ਆਹ ਗੱਲ ਇੱਦਾਂ, ਉਹ ਜ਼ਰੂਰ ਦੱਸਿਓ ਵੀ ਆਪਣੇ ਤੋਂ ਬੋਲਣ ਤੇ ਵਾਧਾ ਘਾਟਾ ਹੋ ਗਿਆ ਹੋਵੇ ਕੋਈ ਵੀ, ਤੇ ਉਹ ਜ਼ਰੂਰ ਦੱਸਿਓ। ਵਾਹਿਗੁਰੂ, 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 ਗੁਰੂ, ਵਾਹਿਗੁਰੂ, ਵਾਹਿਗੁਰੂ। ਸਰੋਵਰ, ਸਭ ਤੋਂ ਵੱਡਾ ਸਰੋਵਰ ਜਿਹੜਾ ਤਰਨ ਤਾਰਨ ਸਾਹਿਬ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੀਂ ਪਾਤਸ਼ਾਹੀ, ਉਹਨਾਂ ਦੇ ਦਰਬਾਰ ਤੇ ਆ। ਆ ਜਾਓ, ਆਪਾਂ ਹੁਣ ਕਰਾਉਣੇ ਤੁਹਾਨੂੰ ਦਰਸ਼ਨ। ਆ ਜਾਓ, ਤੁਹਾਨੂੰ ਲੈ ਚੱਲੀਏ ਬਾਬਾ ਜੀ ਦੇ। ਵਾਹਿਗੁਰੂ, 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 ਵਾਹਿਗੁਰੂ। ਆਜੋ ਕਰੋ ਦਰਸ਼ਨ ਸਾਰੇ ਜਣੇ ਬਾਬਾ ਜੀ ਦੇ ਦਰਬਾਰ ਤੇ। ਵਾਹਿਗੁਰੂ, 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 ਗੁਰੂ ਵਾਹਿਗੁਰੂ, ਵਾਹਿਗੁਰੂ, ਗੁਰੂ ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਾਰੇ ਜਣੇ ਸ਼ੁਰੂ ਤੋਂ ਲੈ ਕੇ ਐਂਡ ਤਾਈਂ ਬਲੌਗ ਸਾਰੇ ਜਣੇ ਵੇਖਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।